ਬੜੇ ਮਾਣ ਵਾਲੀ ਗੱਲ ਹੈ ਕਿ ਹੁਣ ਤੱਕ ਆਪਣੀਆਂ ਇਕਤਾਲੀ ਵੋਲੀਅਮ ਦੇ ਵਿੱਚ ਇਹ ਕਿਤਾਬ ਛਪ ਚੁੱਕੀ ਹੈ। ਇਹਦਾ ਮਤਲਬ ਹੈਗਾ ਵੀ ਤਕਰੀਬਨ ਇਕਤਾਲੀ ਸੌ ਬਾਲ ਲੇਖਕ ਇਹਦੇ ਵਿੱਚ ਛਪ ਚੁੱਕੇ ਨੇ ਹੁਣ ਤਾਈਂ, ਔਰ ਮਾਂ-ਬਾਪ ਉਦੋਂ ਵੀ ਜ਼ਿਆਦਾ ਉਤਸ਼ਾਹਕ ਨੇ। ਮੈਂ ਐਗਜ਼ਾਮਪਲ ਦੇ ਸਕਦਾ, ਮੇਰਾ ਖਿਆਲ ਡੇਢ ਸੌ ਦੇ ਕਰੀਬ ਬੱਚੇ ਪੰਜਾਬ ਤੋਂ ਰਾਜਸਥਾਨ ਗੰਗਾ ਨਗਰ ਪਹੁੰਚੇ ਸੀ, ਉਨੇ ਮਾਂ-ਬਾਪ ਨਾਲ ਸਨ।
ਅੱਛਾ ਜੀ।
ਮਈ ਦੀ ਛੇ ਤਰੀਕ ਤੋਂ ਲੈ ਕੇ ਮਈ ਦੀ ਸਤਾਈ ਤਰੀਕ ਤੱਕ ਸੋਲਾਂ ਕਿਤਾਬਾਂ ਹੋਰ ਤਿਆਰ ਪਈਆਂ ਜਿਹੜੀਆਂ ਰਿਲੀਜ਼ ਹੋਣੀਆਂ। ਸਾਡਾ ਪਹਿਲਾ ਗੋਲ ਸੀਗਾ ਵੀ ਅਸੀਂ ਪੰਜ ਸਾਲਾਂ ਦੇ ਵਿੱਚ ਸੌ ਵੋਲੀਅਮ ਦੇ ਵਿੱਚ ਕਿਤਾਬ ਛਾਪਣੀ ਹੈ। ਉਹਨੂੰ ਤੇ ਅਸੀਂ ਮੇਰਾ ਖਿਆਲ ਮੋਹਲੇ ਸਾਲ ਹੀ ਅਚੀਵ ਕਰ ਲਾਂਗੇ, ਹਾਲੇ ਤਿੰਨ ਸਾਲ ਉਹ ਤੋਂ ਬਾਅਦ ਹੋਰ ਪਏ ਹੋਣਗੇ।
Channel punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਨ ਦੇ ਲਈ। ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਕੋਈ ਖਬਰਾਂ ਜਾਂ ਕੈਨੇਡਾ ਦੀ ਜਿਹੜੀਆਂ ਨਿਊਜ਼ ਤੁਹਾਡੇ ਨਾਲ ਡਿਸਕਸ ਕਰਦੇ ਹੁੰਦੇ, ਉਹ ਨਹੀਂ ਕਰ ਰਹੇ, ਸਗੋਂ ਅੱਜ ਅਸੀਂ ਸੁੱਖੀ ਬਾਠ ਹੋਰਾਂ ਦੇ ਨਾਲ ਗੱਲਬਾਤ ਕਰਨੀ ਹੈ। ਪਿਛਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਪਹਿਲਾਂ ਵੀ ਅਸੀਂ ਸਾਂਝ ਪਾਈ ਸੀ, ਨਵੀਆਂ ਕਲਮਾਂ ਨਵੀਂ ਉਡਾਣ ਇੱਕ ਪ੍ਰੋਜੈਕਟ ਜਿਹੜਾ ਸੁੱਖੀ ਬਾਠ ਹੋਰਾਂ ਨੇ ਪੰਜਾਬ ਦੇ ਵਿੱਚ ਚਲਾਇਆ। ਪੰਜਾਬ, ਪੰਜਾਬ ਤੋਂ ਬਾਹਰਲੇ ਰਾਜਾਂ ਦੇ ਵਿੱਚ, ਬਾਹਰਲੇ ਸੂਬਿਆਂ ਦੇ ਵਿੱਚ ਸੱਚਮੁੱਚ ਇੱਕ ਇਹੋ ਜਿਹਾ ਕੰਮ ਜਿਹੜਾ ਅਸਲ ਦੇ ਵਿੱਚ ਸਮਾਜ ਦੇ ਵਿੱਚ ਕੋਈ ਫਰਕ ਪੈਦਾ ਕਰ ਸਕਦਾ। ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਨਾ, ਮਾਂ ਬੋਲੀ ਪੰਜਾਬੀ ਦੇ ਨਾਲ ਜੋੜਨਾ, ਉਹਦੇ ਸੰਬੰਧੀ ਅੱਜ ਅਸੀਂ ਉਹਨਾਂ ਦੇ ਕੋਲ ਆਏ ਹਾਂ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੀ ਹੈ ਕਿ ਇਸ ਵੇਲੇ ਪ੍ਰੋਜੈਕਟ ਦੀਆਂ ਕੀ ਅਪਡੇਟਸ ਨੇ, ਕਿੱਥੇ ਕੁ ਇਸ ਵੇਲੇ ਸਾਰਾ ਕੁਝ ਪਹੁੰਚਿਆ। ਬਾਠ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਜਸਕਰਨ, ਪਹਿਲਾਂ ਤੇ ਤੁਹਾਨੂੰ ਤੇ channel punjabi ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਠ ਸਾਹਿਬ, ਨਵੀਆਂ ਕਲਮਾਂ ਨਵੀਂ ਉਡਾਣ, ਅਸੀਂ ਕਾਨਫਰੰਸ ਤੋਂ ਬਾਅਦ ਇੱਕ ਵਾਰੀ ਗੱਲਬਾਤ ਕੀਤੀ ਸੀ ਕਿ ਕਾਨਫਰੰਸ ਦੇ ਵਿੱਚ ਕੀ ਹੋਇਆ।
ਜੀ।
ਹੁਣ ਵੀ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੱਖ-ਵੱਖ ਸਮਾਗਮ ਪੰਜਾਬ ਦੇ ਵਿੱਚੋਂ ਉਲੀਕ ਰਹੇ ਹੋ, ਕੀ ਹੁਣ ਕੀ ਅੱਗੇ ਚੱਲ ਰਿਹਾ ਜੀ ਇਹਦੇ ਵਿੱਚ ਤੇ ਕਿਹੜੇ ਸਮਾਗਮ ਚੱਲ ਰਹੇ ਨੇ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਨਵੀਆਂ ਕਲਮਾਂ ਨਵੀਂ ਉਡਾਨ ਤਕਰੀਬਨ ਆਪਣਾ ਹੁਣ ਅਠਾਰਾਂ ਮਹੀਨੇ ਪੁਰਾਣਾ ਪ੍ਰੋਜੈਕਟ ਹੋ ਗਿਆ, ਜਿਹੜਾ ਕਿ ਪੰਜ ਸਾਲਾ ਯੋਜਨਾ ਦੇ ਤਹਿਤ ਆਪਾਂ ਲਾਗੂ ਕੀਤਾ ਆ। ਬੜੇ ਮਾਣ ਵਾਲੀ ਗੱਲ ਹੈ ਕਿ ਹੁਣ ਤੱਕ ਆਪਣੀਆਂ ਇਕਤਾਲੀ ਵੋਲੀਅਮ ਦੇ ਵਿੱਚ ਇਹ ਕਿਤਾਬ ਛਪ ਚੁੱਕੀ ਹੈ। ਇਹਦਾ ਮਤਲਬ ਹੈਗਾ ਵੀ ਤਕਰੀਬਨ ਇਕਤਾਲੀ ਸੌ ਬਾਲ ਲੇਖਕ ਇਹਦੇ ਵਿੱਚ ਛਪ ਚੁੱਕੇ ਨੇ ਹੁਣ ਤਾਈਂ।
ਜੀ।
ਆ ਤੇ ਇਹਦੇ ਨਾਲ ਦੀ ਨਾਲ ਜਿਹੜੀਆਂ ਤਕਰੀਬਨ ਵੀਹ ਹਜ਼ਾਰ ਤੋਂ ਉੱਤੇ ਕਿਤਾਬਾਂ ਇਹਨਾਂ ਦੀਆਂ ਨਵੀਆਂ ਕਲਮਾਂ ਨਵੀਂ ਉਡਾਨ ਛਪ ਚੁੱਕੀ ਹੈਗੀ ਆ। ਆ ਬੜੇ ਮਾਣ ਵਾਲੀ ਗੱਲ ਆ ਤੇ ਇਹਦੇ ਨਾਲ ਸਾਨੂੰ ਹੋਰ ਵੀ ਇੱਕ ਖੁਸ਼ੀ ਜਿਹੜੀ ਇਸ ਵੇਲੇ ਸਾਡੇ ਪੋਰਟਲ ਦੇ ਵਿੱਚ ਤਕਰੀਬਨ ਤਕਰੀਬਨ ਬਾਈ ਹਜ਼ਾਰ ਬੱਚੇ ਰਜਿਸਟਰਡ ਨੇ, ਜਿਨ੍ਹਾਂ ਨੂੰ ਅਸੀਂ ਸਾਡੀ ਟੀਮ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਟ੍ਰੇਨਰ ਪੈਦਾ ਕੀਤਾ ਹੈ।
ਅੱਛਾ ਜੀ। ਅੱਛਾ ਜੀ।
ਆਨਲਾਈਨ ਕਲਾਸ ਲਾ ਕੇ ਉਹਨਾਂ ਨੂੰ ਕਵਿਤਾ ਕੀ ਹੈ, ਕਵਿਤਾ, ਗਜ਼ਲ, ਮਿੰਨੀ ਕਹਾਣੀ ਕਿੱਦਾਂ ਲਿਖੀ ਜਾ ਸਕਦੀ, ਉਹਨਾਂ ਦੀਆਂ ਟ੍ਰੇਨਿੰਗ ਚੱਲਦੀਆਂ ਨੇ ਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਤੇ ਉਹ ਡੇਲੀ ਬੇਸ ਤੇ ਬਹੁਤ ਸਾਰੀਆਂ ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਤੇ ਉਹ ਬੱਚਿਆਂ ਦੀਆਂ ਲਿਖਤਾਂ ਨੂੰ ਅਸੀਂ ਨਾਲੋਂ ਨਾਲ ਛਾਪਦੇ ਰਹਿੰਦੇ ਹਾਂ ਤੇ ਬੱਚੇ ਬੜਾ ਮਾਣ ਮਹਿਸੂਸ ਕਰਦੇ ਨੇ।
ਜੀ। ਜੀ।
ਆਪਾਂ ਨਵੰਬਰ ਦੇ ਵਿੱਚ ਮਸਤੂਆਣਾ ਸਾਹਿਬ ਦੋ ਰੋਜ਼ਾ ਕਾਨਫਰੰਸ ਕੀਤੀ ਸੀ, ਜਿੱਥੇ ਤਕਰੀਬਨ ਚੌਦਾਂ ਸੌ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ।
ਜੀ।
ਉਸ ਤੋਂ ਬਾਅਦ ਜਨਵਰੀ ਦੇ ਵਿੱਚ ਗੰਗਾ ਨਗਰ ਇੱਕ ਦੋ ਰੋਜ਼ਾ ਫਿਰ ਕਾਨਫਰੰਸ ਕਰਾਈ ਗਈ, ਜਿਹੜੀ ਕਿ ਬਹੁਤ ਹੀ ਕਾਮਯਾਬ ਰਹੀ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਚੋਂ ਬੱਚੇ ਉੱਥੇ ਪਹੁੰਚੇ ਆ ਤੇ ਬੱਚਿਆਂ ਨੂੰ ਫੇਰ ਆਪਣੇ ਸਭ ਇਕੱਲਾ ਲਿਖਣ ਨਾਲ ਹੀ ਨਹੀਂ, ਆਪਣੇ ਸੱਭਿਆਚਾਰ ਨਾਲ, ਆਪਣੀ ਵਿਰਾਸਤ ਨਾਲ ਜੋੜੀ ਰੱਖਣ ਦੇ ਉਪਰਾਲੇ ਜੋ ਅਸੀਂ ਕਰ ਰਹੇ ਹਾਂ।
ਜੀ।
ਪਰ ਮੈਂ ਇੱਕ ਗੱਲ ਤੇ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝ ਕਰਨੀ ਪਾਊਂਗਾ ਤੇ ਠੀਕ ਹੈ ਬੱਚੇ ਲਿਖ ਰਹੇ ਨੇ, ਪਰ ਉਹਦੇ ਨਾਲ ਦੀ ਨਾਲ ਉਹ ਜੋ ਲਿਖਦੇ ਨੇ, ਮੈਂ ਉਦਾਹਰਨ ਦੇਣੀ ਚਾਹੂੰਗਾ ਵੀ ਜੇ ਕਿਸੇ ਬੱਚੇ ਨੇ ਐਨਵਾਇਰਮੈਂਟ ਤੇ ਲਿਖਿਆ ਤੇ ਉਹਨੇ ਆਪਣੀ ਪੂਰੀ ਸੋਚ ਲਾ ਕੇ ਐਨਵਾਇਰਮੈਂਟ ਤੇ ਲਿਖਿਆ, ਆ ਇਹਦਾ ਮਤਲਬ ਇਹ ਹੋਇਆ ਵੀ ਉਹ ਬੱਚਾ ਤੇ ਐਨਵਾਇਰਮੈਂਟ ਲਈ ਜਾਗਰੂਕ ਹੋ ਗਿਆ ਨਾ।
ਹੂੰ।
ਕਿ ਵਿਸ਼ੇ ਜਿਹੜੇ ਵਿਸ਼ੇ ਸਾਡੇ ਕੋਲ ਹੁਣ ਪੱਚੀ ਵਿਸ਼ੇ ਨੇ ਜਿਨ੍ਹਾਂ 'ਚ ਬੱਚਿਆਂ ਨੂੰ ਅਸੀਂ ਲਿਖਾਉਂਦੇ ਹਾਂ। ਸੋ ਉਹਦੇ ਨਾਲ ਮੈਨੂੰ ਇੰਝ ਲੱਗਦਾ ਵੀ ਇਕੱਲਾ ਇਹ ਕਵਿਤਾਵਾਂ ਜਾਂ ਗਜ਼ਲਾਂ ਜਾਂ ਮਿੰਨੀ ਕਹਾਣੀ ਲਿਖਣ ਦਾ ਪ੍ਰੋਜੈਕਟ ਨਹੀਂ ਹੈ। ਅਸੀਂ ਬੱਚਿਆਂ ਨੂੰ ਹਰ ਵੱਖਰੇ ਵੱਖਰੇ ਵਿਸ਼ੇ ਤੇ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਬੱਚਿਆਂ ਦਾ ਇਹਦੇ ਵਿੱਚ ਬਹੁਤ ਹੀ ਉਤਸ਼ਾਹ ਹੈ ਔਰ ਮਾਂ-ਬਾਪ ਉਦੋਂ ਵੀ ਜ਼ਿਆਦਾ ਉਤਸ਼ਾਹਕ ਨੇ।
ਜੀ।
ਮੈਂ ਐਗਜ਼ਾਮਪਲ ਦੇ ਸਕਦਾ, ਮੇਰਾ ਖਿਆਲ ਡੇਢ ਸੌ ਦੇ ਕਰੀਬ ਬੱਚੇ ਪੰਜਾਬ ਤੋਂ ਰਾਜਸਥਾਨ ਗੰਗਾ ਨਗਰ ਪਹੁੰਚੇ ਸੀ, ਉਨੇ ਹੀ ਮਾਂ-ਬਾਪ ਨਾਲ ਸਨ।
ਅੱਛਾ ਜੀ। ਹੂੰ।
ਕਿ ਬੱਚਿਆਂ ਨੂੰ ਉਹ ਵੀ ਚਾਹੁੰਦੇ ਨੇ ਕਿ ਬੱਚਿਆਂ ਨੂੰ ਉਤਸ਼ਾਹ ਕੀਤਾ ਜਾਵੇ ਤੇ ਬੱਚੇ ਆਪ, ਮਾਂ-ਬਾਪ ਆਪ ਵੀ ਉਤਸ਼ਾਹਕ ਨੇ ਕਿ ਸਾਡੇ ਬੱਚਿਆਂ ਲਈ ਕੋਈ ਨਵੀਂ ਸੋਚ ਕੋਈ ਸੋਚ ਰਿਹਾ ਹੈ, ਕੋਈ ਸਾਨੂੰ ਇਹਨਾਂ ਨੂੰ ਘਰ ਬਹਿ ਕੇ ਜਦੋਂ ਇਹ ਫੋਨਾਂ ਤੇ ਲੱਗੇ ਰਹਿੰਦੇ ਸੀ, ਹੁਣ ਇਹ ਕਾਪੀ ਪੈਨਸਲ ਲੈ ਕੇ ਅੱਖਰ ਜੋੜ ਰਹੇ ਨੇ।
ਹੂੰ।
ਤੇ ਇਸ ਕਰਕੇ ਪ੍ਰੋਜੈਕਟ ਦਾ ਕਾਫੀ ਮਹਾਨਤਾ ਹੋ ਗਈ ਹੈ, ਇੱਕ ਤਰ੍ਹਾਂ ਕਹਿ ਲਓ ਕਾਮਯਾਬ ਪ੍ਰੋਜੈਕਟ ਹੈ। ਤੇ ਮੈਂ ਜਿਹੜੀ ਇੱਕ ਤੁਹਾਡੇ ਚੈਨਲ ਦੇ ਥਰੂ ਜਿਹੜੀ ਮੈਂ ਬੇਨਤੀ ਕਰਨੀ ਚਾਹਾਂਗਾ ਕਿ ਜਿਹੜੀ ਪੰਜਾਬ ਦੇ ਤੇਈ ਸੂਬਿਆਂ ਦੇ ਜਿਹੜੀਆਂ ਟੀਮਾਂ ਨੇ ਤੇ ਆਲੇ ਦੁਆਲੇ ਦੇ ਸੱਤ ਜਿਹੜੇ ਆਪਣੇ ਰਾਜ ਨੇ, ਆਲੇ ਦੁਆਲੇ ਪ੍ਰਾਂਤ ਨੇ, ਸੂਬੇ ਨੇ, ਉਹਨਾਂ ਦੀਆਂ ਟੀਮਾਂ ਨੇ।
ਜੀ।
ਪਰ ਨਾਲ ਦੀ ਨਾਲ ਮੈਂ ਦਰਸ਼ਕਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਕੈਨੇਡਾ ਦੇ ਵਿੱਚ ਵੀ ਤਿੰਨ ਟੀਮਾਂ ਨੇ।
ਜੀ।
ਇਸ ਤਰ੍ਹਾਂ Australia, New Zealand, England, Germany, Italy ਦੇ ਵਿੱਚ ਟੀਮਾਂ ਨੇ ਤੇ ਕੈਨੇਡਾ ਵਾਲਿਆਂ ਦੀ ਇੱਕ ਕਿਤਾਬ ਛਪ ਗਈ ਹੈ। ਤੇ ਅੱਜ ਦਾ ਜਿਹੜਾ ਮਨੋਰਥ ਮੇਰਾ ਆਪਾਂ ਨਾਲ ਇਹ ਸਾਂਝ ਪਾਉਣ ਦਾ ਸੀਗਾ ਕਿ ਤੁਸੀਂ ਬੇਸ਼ੱਕ ਟੋਰਾਂਟੋ ਏਰੀਏ 'ਚ ਹੈਗੇ ਆ, ਬੇਸ਼ੱਕ ਵਿਨੀਪੈਗ ਦੇ ਏਰੀਏ 'ਚ ਹੈਗੇ ਆ ਤੇ ਜਾਂ ਵੈਨਕੂਵਰ ਵਾਲੇ ਏਰੀਏ 'ਚ, ਅਸੀਂ ਤਿੰਨ ਪੋਰਸ਼ਨ ਦੇ ਵਿੱਚ ਕੈਨੇਡਾ ਨੂੰ ਵੰਡਿਆ ਹੋਇਆ ਹੈ।
ਅੱਛਾ ਜੀ। ਜੀ।
ਤੇ ਇੱਕ ਟੀਮ ਸਾਡੇ ਕੋਲ ਯੂ ਐਸ ਵਿੱਚ ਹੈਗੀ ਆ, ਜਿਹਦਾ ਬੇਸ ਸਿਆਟਲ ਹੈ।
ਜੀ।
ਅਸੀਂ ਇਹ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਤੁਸੀਂ ਕਿਸੇ ਵੀ ਸੂਬੇ ਵਿੱਚ ਕੈਨੇਡਾ ਵਿੱਚ ਜਾਂ ਅਮਰੀਕਾ 'ਚ ਵੱਸ ਰਹੇ ਹੋ ਤੇ ਸਾਨੂੰ ਤੁਸੀਂ ਆਪਣੇ ਤੁਹਾਡੇ ਬੱਚਾ ਕੋਈ ਸ਼ੌਂਕ ਰੱਖਦਾ, ਤੁਸੀਂ ਬੱਚੇ ਨੂੰ ਸਿਖਾ ਰਹੇ ਆ ਤੇ ਉਹਦੀ ਜਿਹੜੀ ਲਿਖਤ ਹੈ ਉਹ ਸਾਡੇ ਤਾਈਂ ਪਹੁੰਚਣੀ ਬੜੀ ਜ਼ਰੂਰੀ ਹੈ ਕਿ ਅਸੀਂ ਉਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਉਹਨੂੰ ਕਿਤਾਬ ਦਾ ਕਿਤਾਬ ਦਾ ਇੱਕ ਹਿੱਸਾ ਬਣਾ ਕੇ ਤਾਂ ਬੱਚੇ ਦੀ ਹੌਸਲਾ ਅਫਜ਼ਾਈ ਕਰਨ ਦੀ ਅਸੀਂ ਜੋ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਾਡੀ ਜਿਹੜੀ ਵੈਨਕੂਵਰ ਤੋਂ ਕਿਤਾਬ ਰੈਡੀ ਹੋ ਗਈ ਹੈ, ਕਿਤਾਬ ਦੂਜੀ 'ਤੇ ਕੰਮ ਹੋ ਰਿਹਾ ਹੈ ਅਤੇ ਵਿਨੀਪੈਗ ਅਤੇ ਟੋਰਾਂਟੋ ਵਾਲੀ ਜਿਹੜੀ ਕਿਤਾਬ ਹੈ ਉਹ ਵੀ ਅੱਧਿਓਂ ਜ਼ਿਆਦੀਆਂ ਰਚਨਾਵਾਂ ਪਹੁੰਚ ਚੁੱਕੀਆਂ ਨੇ।
ਜੀ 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 ਜੀ।
ਸੋ ਇਹ ਮੇਰੀ ਬੜੀ ਮਾਂ-ਬਾਪ ਨੂੰ ਬੜੀ ਹੱਥ ਜੋੜ ਕੇ ਬੇਨਤੀ ਹੈ ਕਿ ਬੱਚੇ ਨੂੰ ਥੋੜ੍ਹਾ ਉਤਸ਼ਾਹ ਕਰੋ। ਜਿੱਥੇ ਤੁਸੀਂ ਘਰ ਦੇ ਵਿੱਚ ਮਾਂ ਬੋਲੀ ਬੋਲਦੇ ਹੋ, ਆ ਪਹਿਰਾਵਾ ਆਪਣਾ ਪਾਉਂਦੇ ਹੋ, ਖਾਣਾ ਅਸੀਂ ਆਪਣਾ ਖਾਂਦੇ ਹਾਂ, ਆਪਣੇ ਤਰੀਕੇ ਦੇ ਪੰਜਾਬੀ ਹੋਣ 'ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ। ਅਤੇ ਨਾਲ ਦੀ ਨਾਲ ਜੇ ਉਹ ਬੱਚੇ ਨੂੰ ਤੁਸੀਂ ਥੋੜ੍ਹਾ ਜਿਹਾ ਵੀ ਉਤਸ਼ਾਹ ਕਰੋ, ਛੋਟੀ ਦੋ ਪੈਰੇ ਦੀ ਕਵਿਤਾ, ਛੋਟਾ ਇੱਕ ਇੱਕ ਪੰਨੇ ਦੀ ਇੱਕ ਮਿੰਨੀ ਕਹਾਣੀ ਆ ਬੱਚੇ ਤੋਂ ਲਿਖਾਓ ਅਤੇ ਸਾਡੇ 'ਤੇ ਪੂਰੀ ਪਹੁੰਚਦੀ ਕਰੋ ਅਤੇ ਅਸੀਂ ਬੜਾ ਮਾਣ ਮਹਿਸੂਸ ਕਰਾਂਗੇ ਉਸ ਨੂੰ ਛਾਪਣ ਵਿੱਚ।
ਤੇ ਇਹ ਕਿੱਦਾਂ ਤੁਹਾਡੇ ਤੱਕ ਪਹੁੰਚਾਉਣ ਜੀ ਉਹ?
ਹਾਂਜੀ ਜੀ, ਬਿਲਕੁਲ। ਸਾਡੇ ਉਹ ਪੰਜਾਬ ਭਵਨ ਡਾਟ ਸੀ ਏ 'ਤੇ ਵੀ ਜਾਇਆ ਜਾ ਸਕਦਾ, ਜਾਂ ਜਿਹੜਾ ਸਾਡਾ ਮੇਨ ਫੋਨ ਨੰਬਰ ਹੀ ਇੱਥੇ ਦਾ six o four five eight zero one thousand 'ਤੇ ਫੋਨ ਕਰਕੇ ਮਨਦੀਪ ਦਾ ਪੁੱਛਿਆ ਜਾ ਸਕਦਾ ਜਾਂ ਮੇਰਾ ਪੁੱਛਿਆ ਜਾ ਸਕਦਾ।
ਜੀ।
ਅਤੇ ਅਸੀਂ ਉਹਨਾਂ ਨੂੰ ਬੇਸ਼ੱਕ ਉਹ ਹੱਥ ਨਾਲ ਲਿਖੀ, ਕਿਤੇ ਪੈਨਸਲ ਨਾਲ ਲਿਖੀ, ਕਾਗਜ਼ 'ਤੇ ਹੋਵੇ, ਜ਼ਰੂਰੀ ਨਹੀਂ ਉਹ ਟਾਈਪ ਕਰਕੇ ਸਾਨੂੰ ਭੇਜੀ ਜਾਵੇ, ਅਸੀਂ ਉਹਨੂੰ ਆਪੇ ਸੋਧ ਦੇ ਲਾਂਗੇ। ਸਾਡੇ ਕੋਲ ਜਲੰਧਰ ਵਾਲਾ ਆਫਿਸ ਇਸ ਇਸ ਕੰਮ ਦਾ ਮਾਹਰ ਹੈ, ਉਹ ਤਾਂ ਮਿੰਟਾਂ ਸਕਿੰਟਾਂ 'ਚ ਹੀ ਸਾਨੂੰ ਟਾਈਪ ਕਰਕੇ ਉਹਨੂੰ ਵਧੀਆ ਰੂਪ ਦੇ ਕੇ ਛਾਪਣ ਦੇ ਯੋਗ ਬਣਾ ਦਿੰਦੇ ਨੇ ਜੀ।
ਜੀ। ਤੇ ਇਹ ਇੱਕ ਤਾਂ ਤੁਸੀਂ ਕਿਤਾਬ ਛਾਪ ਰਹੇ ਹੋ ਜਾਂ ਜਿਹੜੀਆਂ ਛਾਪੀਆਂ ਵੀ ਆ, ਇਹਨੂੰ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਉਹ ਵੀ ਤੁਸੀਂ ਯਤਨ ਕਰਦੇ ਹੋ ਕਿ ਉਸ ਬੱਚੇ ਦੀ ਰਚਨਾ ਨੂੰ ਪਹੁੰਚਾਇਆ ਜਾਵੇ?
ਹਾਂਜੀ, ਬਿਲਕੁਲ ਜੀ। ਡੇਲੀ ਜਿਹੜੀਆਂ ਅਸੀਂ ਫਾਈਵ ਰਚਨਾਵਾਂ ਜਿਹੜੀਆਂ ਅਸੀਂ ਸੋਸ਼ਲ ਮੀਡੀਆ 'ਤੇ ਸ਼ੇਅਰ ਕਰਦੇ ਹਾਂ, ਵੱਡਾ ਪਲੈਟਫਾਰਮ ਹੈ, ਕੋਈ ਵੀਹ ਕੁ ਹਜ਼ਾਰ ਮੈਂਬਰ ਤਾਈਂ ਉਹ ਪਹੁੰਚਦੀ ਹੈ।
ਜੀ।
ਆ ਉਹਦਾ ਮਕਸਦ ਹੀ ਇਹ ਹੈ, ਜਦੋਂ ਬੱਚੇ ਦੀ ਇੱਕ ਉਹਨੂੰ ਆਸ ਨਹੀਂ ਸੀਗੀ, ਜਾਂ ਤੁਸੀਂ ਵੀ ਲਾ ਲਓ ਜਦੋਂ ਤੁਸੀਂ ਛੋਟੇ ਸੀਗੇ ਜਾਂ ਮੈਂ ਸੀਗਾ, ਆ ਕਿਸੇ ਅਖਬਾਰ ਦੇ ਵਿੱਚ ਮੇਰੇ ਨਾਂ ਥੱਲੇ ਕੋਈ ਛਪਣਾ ਤਾਂ ਇੱਕ ਬਹੁਤ ਵੱਡੀ ਗੱਲ ਆ।
ਜੀ ਜੀ ਜੀ। ਹਾਂ
ਅਤੇ ਫਿਰ ਬਾਅਦ ਦੇ ਵਿੱਚ ਨਾਲ ਦੀ ਨਾਲ ਉਹਨਾਂ ਨੂੰ ਕਿਸੇ ਸੰਸਥਾ ਵੱਲੋਂ ਸਨਮਾਨ ਚਿੰਨ੍ਹ, ਉਹਨੂੰ ਸਰਟੀਫਿਕੇਟ ਮਿਲਣਾ ਜਾਂ ਮੈਡਲ ਮਿਲਣਾ ਜਾਂ ਸ਼ਾਬਾਸ਼ ਮਿਲਣੀ, ਆ ਬੱਚਾ ਬੜਾ ਐਕਸਾਈਟਡ ਹੋ ਜਾਂਦਾ। ਇਹੀ ਇਸ ਪ੍ਰੋਜੈਕਟ ਦੀ ਜਿਹੜੀ ਬਹੁਤ ਮਹਾਨਤਾ ਹੈ ਕਿ ਸਾਡੇ ਕੋਲ ਸਾਰੀਆਂ ਟੀਮਾਂ ਦੇ ਵਿੱਚ ਜ਼ਿਲ੍ਹਾ ਵਾਈਜ਼ ਇੱਕ ਪ੍ਰਧਾਨ ਹੈ, ਉਹਦੇ ਥੱਲੇ ਪੰਜ ਮੈਂਬਰੀ ਕਮੇਟੀ ਹੈ।
ਜੀ।
ਫਿਰ ਸਾਡੇ ਕੋਲ ਮੀਡੀਆ ਕੋਆਰਡੀਨੇਟਰ ਲਈ ਹਰ ਜ਼ਿਲ੍ਹੇ ਦਾ ਇੱਕ ਵੱਖਰਾ ਮੀਡੀਆ ਕੋਆਰਡੀਨੇਟਰ ਹੈ।
ਜੀ।
ਉਹ ਸਾਰੀ ਗਤੀਵਿਧੀ ਨੂੰ ਸਾਰੇ ਇਕੱਲੇ ਪੰਜਾਬ 'ਚ ਨਹੀਂ, ਨਾਲ ਲੱਗਦੇ ਸੂਬਿਆਂ ਦੇ ਵਿੱਚ ਜਾਂ ਇੰਟਰਨੈਸ਼ਨਲ ਲੈਵਲ 'ਤੇ ਵੀ ਉਹ ਉਹਨੂੰ ਪ੍ਰਫੁੱਲਤ ਕਰਦਾ, ਜਿਹਦੇ ਨਾਲ ਬੱਚੇ ਦਾ ਆਪਸ ਵਿੱਚ ਉਹਦਾ ਆਪਣਾ ਜਿਹੜਾ ਕੌਨਫੀਡੈਂਸ ਬੱਚੇ ਦੇ ਵਿੱਚ, ਜਿਹੜਾ ਸਾਡਾ ਮੇਨ ਗੋਲ ਹੈਗਾ, ਅਤੇ ਉਹ ਬੱਚਾ ਜਾਂ ਕੌਨਫੀਡੈਂਸ ਆਉਂਦਾ, ਜਾਂ ਇਹ ਵੀ ਕਹਿ ਲਓ ਜਦੋਂ ਹੁਣ ਅਸੀਂ ਮਸਤੂਆਣਾ ਸਾਹਿਬ ਕਾਨਫਰੰਸ ਕੀਤੀ ਜਾਂ ਗੰਗਾ ਨਗਰ ਕੀਤੀ, ਹੁਣ ਮਈ ਦੀ ਦਸ ਗਿਆਰਾਂ ਨੂੰ ਹਨੂੰਮਾਨਗੜ੍ਹ ਜਿਹੜਾ ਹਰਿਆਣਾ ਰਾਜਸਥਾਨ 'ਚ ਹੀ ਪੈਂਦਾ, ਉੱਥੇ ਕਾਨਫਰੰਸ ਆ।
ਜੀ ਜੀ ਜੀ। ਜੀ ਜੀ
ਉਸ ਤੋਂ ਬਾਅਦ 'ਚ ਹਿਮਾਚਲ ਪ੍ਰਦੇਸ਼ ਧਰਮਸ਼ਾਲਾ ਦੇ ਵਿੱਚ ਦੋ ਰੋਜ਼ਾ ਕਾਨਫਰੰਸ ਆ, ਫਿਰ ਹਰਿਆਣੇ ਦੇ ਵਿੱਚ ਕਰਨਾਲ ਵਿੱਚ ਕਾਨਫਰੰਸ ਆ।
ਹੂੰ
ਇਹਨਾਂ ਕਾਨਫਰੰਸਾਂ ਤੇ ਸੱਦ ਕੇ ਇੱਕ ਵੱਡਾ ਪਲੇਟਫਾਰਮ ਬਣਾ ਕੇ ਬੱਚੇ ਨੂੰ ਸਟੇਜ ਤੋਂ ਉਹਦੀ ਆਪਣੀ ਲਿਖਤ, ਉਹਦੀ ਜ਼ੁਬਾਨੀ, ਜਦੋਂ ਉਹ ਬੱਚਾ ਇੱਕ ਦੋ ਵਾਰੀ ਸਟੇਜ ਵਿੱਚ ਹੀ ਲੰਘ ਜਾਂਦਾ ਤੇ ਉਹਦੀ ਜਿਹੜੀ ਝਿਜਕ ਹੈ ਉਹ ਨਿਕਲ ਜਾਂਦੀ ਹੈ।
ਹੂੰ ਜੀ।
ਉਹ ਉਹ ਬੱਚੇ ਦੇ ਵਿੱਚ ਕੌਨਫੀਡੈਂਸ ਆ ਜਾਂਦਾ ਕਿ ਮੈਂ ਪਬਲਿਕ ਦੇ ਵਿੱਚ ਜਾ ਕੇ ਬੋਲ ਸਕਦਾ ਜਾਂ ਮੈਂ ਆਪਣਾ ਲਿਖਿਆ ਕਿਸੇ ਨੂੰ ਸੁਣਾ ਸਕਦਾ, ਕਿ ਉਹ ਸੈਲਫ ਕੌਨਫੀਡੈਂਸ ਹੋਣਾ ਵੀ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਸੋ ਸੋ ਇਹੀ ਸਾਡੀ ਇੱਕ ਕੋਸ਼ਿਸ਼ ਹੈ ਇਸ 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 ਪ੍ਰੋਜੈਕਟ ਦੇ ਵਿੱਚ।
ਜੀ ਜੀ ਜੀ। ਤੇ ਬਾਠ ਸਾਹਿਬ, ਇਹ ਤੁਸੀਂ ਕਿੱਦਾਂ ਦੇਖਦੇ ਹੋ ਵੀ ਇੱਥੇ ਨਿਆਣੇ ਜਿਹੜੇ ਉਹ ਪੰਜਾਬੀ ਦੇ ਨਾਲ ਜੁੜਦੇ ਆ ਕੈਨੇਡਾ ਦੇ ਵਿੱਚ, ਤੁਸੀਂ ਰਾਜਸਥਾਨ 'ਚ ਵੀ ਜਾ ਰਹੇ ਹੋ, ਹਰਿਆਣੇ 'ਚ ਵੀ ਆ, ਪੰਜਾਬ 'ਚ ਤਾਂ ਹੈ ਹੀ, ਇਹਨਾਂ ਸਾਰਿਆਂ ਨੂੰ ਇੱਕ ਸਾਂਝੇ ਪਲੇਟਫਾਰਮ 'ਤੇ ਆਉਣ ਦੇ ਵਿੱਚ ਇਹਨਾਂ ਨਿਆਣਿਆਂ ਦਾ ਕੀ ਪ੍ਰਤੀਕਰਮ ਹੁੰਦਾ ਜਾਂ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ, ਉਹ ਕਿੱਦਾਂ ਮਹਿਸੂਸ ਕਰਦੇ ਆ?
ਹਾਂ ਬਿਲਕੁਲ ਜੀ, ਜਿਹੜਾ ਬੱਚੇ ਨੇ, ਬੱਚੇ ਵੈਸੇ ਬੱਚੇ ਨੂੰ ਜਿੱਧਰ ਨੂੰ ਲਾ ਲਓ ਤੁਸੀਂ ਉੱਧਰ ਨੂੰ ਲੱਗ ਜਾਂਦੇ ਨੇ, ਬੱਚੇ ਨੇ ਉਹ, ਹਨਾ।
ਜੀ
ਹਾਂ, ਸਾਨੂੰ ਬਾਹਰਲੇ ਮੁਲਕਾਂ ਦੇ ਵਿੱਚ ਥੋੜ੍ਹਾ ਚੈਲੰਜ ਹੈ, ਇਹ 'ਚ ਕੋਈ ਦੋ ਰਾਇਵਾਂ ਨਹੀਂ ਗੀਆਂ। ਅਸੀਂ ਇਹੀ ਇੱਕ ਕਾਰਨ ਹੈ ਕਿ ਅਸੀਂ ਅਕਸਰ time to time social media 'ਤੇ ਜਾਂ ਤੁਹਾਡੇ ਇਸ ਮੀਡੀਆ ਦੇ ਥਰੂ ਜਾਂ ਹੋਰ ਮੀਡੀਆ ਦੇ ਅਖਬਾਰਾਂ ਦੇ ਥਰੂ ਅਸੀਂ ਮਾਂ ਬਾਪ ਨੂੰ ਪੁਰਜੋਰ ਬੇਨਤੀ ਕਰਦੇ ਹਾਂ ਕਿ ਤੁਸੀਂ ਜ਼ਰੂਰ, ਕਿਉਂ ਅਸੀਂ ਅਸੀਂ ਕੈਨੇਡਾ ਵਿੱਚ ਜਿੰਨੇ ਮਰਜ਼ੀ ਵੈਲ ਸਟੈਬਲਿਸ਼ ਹੋ ਜਾਈਏ, ਮੈਂ ਪੰਜਾਹ ਸਾਲ ਦਾ ਕੈਨੇਡਾ 'ਚ ਰਹਿ ਰਿਹਾ, ਇਹਦਾ ਮਤਲਬ ਇਹ ਤਾਂ ਨਹੀਂ ਆ ਕਿ ਮੇਰੇ ਗਾਂਹ ਪੋਤੇ ਪੋਤੀਆਂ ਦੋਹਤੇ ਦੋਹਤੀਆਂ ਪੰਜਾਬੀ ਤੋਂ ਸੱਖਣੇ ਰਹਿ ਜਾਣ।
ਜੀ। ਹੂੰ
ਕਿਉਂ ਅਸੀਂ ਤਾਂਹੀਓ ਅਸੀਂ ਜਾਂ ਉਹ ਬੱਚੇ ਮੇਰੇ ਗ੍ਰੈਂਡ ਚਿਲਡਰਨ ਮੇਰੇ ਕੱਲ੍ਹ ਨੂੰ ਪੰਜਾਬੀ ਹੋਣ 'ਤੇ ਮਾਣ ਮਹਿਸੂਸ ਕਰਨਗੇ ਵੀ ਮੈਂ ਪੰਜਾਬੀ ਹਾਂ। ਸੋ ਇਸ ਤਰ੍ਹਾਂ ਜੇ ਸਾਡੇ ਮਾਂ-ਬਾਪ ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ, ਉਹ ਸਾਡੀ ਸਭ ਤੋਂ ਜ਼ਿਆਦਾ ਮਦਦ ਕਰ ਸਕਦੇ ਨੇ ਬੱਚੇ ਨੂੰ ਜੋੜਨ ਤੇ।
ਹੂੰ
ਬੱਚੇ ਨੂੰ ਜਦੋਂ ਇੱਕ ਵਾਰੀ ਬੱਚੇ ਨੂੰ, ਹੁਣ ਸਾਡੇ ਕੋਲ ਇੱਦਾਂ ਦੀਆਂ ਐਗਜ਼ੈਂਪਲਸ ਨੇ, ਆ ਬੱਚਿਆਂ ਨੇ ਇੱਕ ਵਾਰੀ ਉਹ ਛਪ ਗਏ, ਇੱਕ ਵਾਰੀ ਉਹ ਉਹਨਾਂ ਨੂੰ ਪ੍ਰਮੋਟ ਹੋ ਗਿਆ, ਉਹਨਾਂ ਨੂੰ ਸਨਮਾਨ ਚਿੰਨ੍ਹ ਮਿਲ ਗਿਆ, ਉਹ ਸਟੇਜ ਤੋਂ ਬੋਲ ਗਏ, ਉਹ ਤਾਂ ਦੂਏ ਚੌਥੇ ਦਿਨ ਫੋਨ ਆਉਣ ਲੱਗ ਜਾਂਦੇ ਨੇ ਵੀ ਮੇਰੀ ਇੱਕ ਹੋਰ ਰਚਨਾ ਰੈਡੀ ਹੈ, ਹੁਣ ਉਹ ਕਦੋਂ ਛਪੂਗੀ।
ਅੱਛਾ ਜੀ।
ਹੁਣ ਤੇ ਲਾਈਨ ਅਪ ਪੰਜਾਬ ਦੇ ਵਿੱਚ ਤਾਂ ਇਸ ਵੇਲੇ ਲਾਈਨ ਅਪ ਹੋਈ ਪਈ ਹੈ।
ਹੂੰ
ਤੇ ਮੈਂ ਇੱਥੇ ਇਹ ਵੀ ਫਖਰ ਮਹਿਸੂਸ ਕਰੂੰਗਾ ਦੱਸਦੇ ਨੂੰ ਕਿ ਹੁਣ ਤਾਂ ਇਕਤਾਲੀ ਵੋਲੀਅਮ ਦੇ ਵਿੱਚ ਨਵੀਆਂ ਕਲਮਾਂ ਨਵੀਂ ਉਡਾਨ ਛਪੀ ਹੈ।
ਅੱਛਾ ਜੀ।
ਮਈ ਦੀ ਛੇ ਤਰੀਕ ਤੋਂ ਲੈ ਕੇ ਮਈ ਦੀ ਸਤਾਈ ਤਰੀਕ ਤੱਕ ਸੋਲਾਂ ਕਿਤਾਬਾਂ ਹੋਰ ਤਿਆਰ ਪਈਆਂ ਜਿਹੜੀਆਂ ਰਿਲੀਜ਼ ਹੋਣੀਆਂ।
ਹੂੰ
ਹਾਂ, ਸੋ ਸੋ ਇਹ ਦੇਖ ਲਓ ਵੀ ਸੱਠ ਸੱਤ ਬੁੱਕਸ ਮਈ ਤੱਕ ਇਹਦੀਆਂ ਹੋ ਜਾਣੀਆਂ ਪੂਰੀਆਂ। ਸੋ ਇਹ ਜਿਹੜਾ ਸਾਡਾ ਮੇਨ ਮਕਸਦ ਜਿਹੜਾ ਹੈ ਬੱਚਿਆਂ ਨੂੰ ਮਾਂ ਬੋਲੀ ਨਾਲ ਜੋੜਨਾ ਤੇ ਠੀਕ ਹੈ, ਪਰ ਨਾਲ ਦੀ ਨਾਲ ਉਹਨਾਂ ਨੂੰ ਇੱਕ ਸਮਾਜ ਦੇ ਵਧੀਆ ਸਿਟੀਜ਼ਨ ਬਣਾਉਣ ਦਾ, ਜਦੋਂ ਕਿਸੇ ਵੀ ਵਿਸ਼ੇ 'ਤੇ ਲਿਖਦੇ ਨੇ, ਭਰੂਣ ਹੱਤਿਆ 'ਤੇ ਲਿਖਦੇ ਨੇ, ਮੁਹੱਬਤ 'ਤੇ, ਪਿਆਰ 'ਤੇ ਕੁਛ ਲਿਖਦੇ ਨੇ, ਤਾਂ ਬੱਚੇ ਕੁਛ ਨਾ ਕੁਛ ਉਹਦੇ ਵਿੱਚੋਂ ਸਿੱਖਦੇ ਹੀ ਨੇ, ਤਾਂ ਹੀ ਉਹ ਲਿਖ ਪਾਉਂਦੇ ਨੇ ਕਿ ਅੰਦਰੋਂ ਨੂੰ ਪਹਿਲਾਂ ਉਹ ਚੀਜ਼ ਆਪਣੇ ਅੰਦਰ ਵਸਾਉਣੀ ਪੈਂਦੀ, ਫਿਰ ਕਲਮ ਦੇ ਥਰੂ ਬਾਹਰ ਆਉਂਦੇ ਨੇ। ਸੋ ਇਹ ਸਾਡੀ ਜਿਹੜੀ ਕੋਸ਼ਿਸ਼ ਹੈ ਇਸ ਪ੍ਰੋਜੈਕਟ ਵਿੱਚ।
ਬਟ ਸਾਹਿਬ, ਟੋਟਲ ਕਿਤਾਬਾਂ ਕਿੱਦਾਂ ਹੋਈਆਂ ਸਾਰੀਆਂ, ਥੋੜ੍ਹਾ ਜਿਹਾ ਦੱਸੋਗੇ ਵੀ ਕਿਸ ਤਰ੍ਹਾਂ ਦੀ ਵੰਡ ਆ, ਜ਼ਿਲ੍ਹੇ ਵਾਈਜ਼ ਹੋਈਆਂ, ਰਾਜਸਥਾਨ, ਹਰਿਆਣਾ ਜਾਂ ਕਿੱਦਾਂ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਇਹ ਜਿਹੜਾ ਆਪਾਂ ਸ਼ੁਰੂਆਤ ਦੇ ਵਿੱਚ ਤੇ ਇਹਦੀ ਬਣਤਰ ਇਹ ਸੀਗੀ ਵੀ ਅਸੀਂ ਜਦੋਂ ਤੇਈ ਜ਼ਿਲ੍ਹੇ ਚੁਣੇ ਸੀ ਤੇ ਤੇਈ ਜ਼ਿਲ੍ਹਿਆਂ ਦੇ ਵਿੱਚ ਪੰਜ ਮੈਂਬਰੀ ਇੱਕ ਕਮੇਟੀ ਬਣਾਈ ਸੀ ਤੇ ਉਹਨਾਂ ਨੂੰ ਅਸੀਂ ਪੰਜਾਂ ਨੂੰ ਪੰਜ ਕਿਤਾਬਾਂ ਦਿੱਤੀਆਂ ਸੀ ਕਿ ਉਹ ਜਿਹੜੇ ਪੰਜ ਮੈਂਬਰ ਨੇ ਉਹ ਬਦਲ ਬਦਲ ਕੇ ਉਹਦੇ ਸੰਪਾਦਕ ਬਣਦੇ ਜਾਣਗੇ ਤੇ ਉਹ ਪੰਜ ਕਿਤਾਬਾਂ ਹਰੇਕ ਜ਼ਿਲ੍ਹਾ ਛਾਪੂਗਾ,
ਹਾਂਜੀ, ਅੱਛਾ ਜੀ, ਅੱਛਾ ਜੀ, ਤੇਈ ਜ਼ਿਲ੍ਹਿਆਂ ਦੀਆਂ ਹਰ ਇੱਕ ਦੀਆਂ ਪੰਜ।
ਹਰ ਜ਼ਿਲ੍ਹੇ ਦੇ ਵਿੱਚੋਂ ਪੰਜ ਕਿਤਾਬਾਂ।
ਅੱਛਾ ਜੀ,
ਤੇ ਪਰ ਹੁਣ ਜਿਹੜੀ ਇਸ ਵੇਲੇ ਜਿਸ ਹਿਸਾਬ ਨਾਲ ਕਿਤਾਬਾਂ ਲਈ ਲਿਖਤਾਂ ਲਿਖੀਆਂ ਜਾ ਰਹੀਆਂ ਨੇ, ਉਹਦੀ ਅਸੀਂ ਇਹ ਜਿਹੜੀ ਪੰਜ ਕਿਤਾਬਾਂ ਵਾਲੀ ਲਿਮਟ ਚੁੱਕ ਦਿੱਤੀ ਹੈ।
ਅੱਛਾ ਜੀ,
ਹੁਣ ਉਹਨੂੰ ਅਸੀਂ ਲਿਮਟ ਰੱਖੀ ਨਹੀਂ ਕੋਈ ਵੀ ਤੁਸੀਂ ਕਿਤਾਬ ਛਪੋ, ਸਮੱਗਰੀ ਇਕੱਠੀ ਕਰੋ ਤੇ ਅਸੀਂ ਉਹ ਕਿਤਾਬ ਛਾਪਦੇ ਰਹਾਂਗੇ, ਉਹ ਪੰਜ ਹੋ ਜਾਣ, ਉਹ ਛੇ ਹੋ ਜਾਣ, ਉਹ ਅੱਠ ਹੋ ਜਾਣ, ਉਹ ਦਸ ਹੋ ਜਾਣ।
ਹੂੰ,
ਤੇ ਇੱਕ ਕਿਤਾਬ ਦੇ ਵਿੱਚ ਆਪਾਂ ਸੌ ਰਚਨਾਵਾਂ ਛਾਪਦੇ ਹਾਂ ਤੇ ਇੱਕ ਕਿਤਾਬ ਛਾਪਣ ਨੂੰ ਜਿਹੜੀ ਜ਼ਿਲ੍ਹਾ ਵਾਈਜ਼ ਨੂੰ ਉਹਨਾਂ ਨੂੰ ਜੋ ਇੱਕ ਨਾਲ ਜ਼ਰੂਰੀ ਗੱਲ ਆਈ ਹੋਈ ਆ, ਉਹਨਾਂ ਨੂੰ ਘੱਟੋ ਘੱਟ ਪੈਂਤੀ ਸਕੂਲ ਇਨਵੋਲਵ ਕਰਨੇ ਪੈਂਦੇ ਆ ਇੱਕ ਇੱਕ ਕਿਤਾਬ ਛਾਪਣ ਲਈ।
ਅੱਛਾ ਜੀ,
ਸੋ ਸੋ ਹੁਣ ਤੱਕ ਜੇ ਅਸੀਂ ਕੈਲਕੂਲੇਟ ਕਰਦੇ ਹਾਂ, ਤਕਰੀਬਨ ਚੌਦਾਂ ਸੌ ਸਕੂਲ ਪੰਜਾਬ ਦੇ ਇਸ ਕਿਤਾਬ ਦੇ ਵਿੱਚ ਇਨਵੋਲਵ ਹੋ ਚੁੱਕੇ ਆ, ਛਪ ਚੁੱਕੇ ਆ।
ਹੂੰ ਹੂੰ
ਸੋ ਕਿਤੇ ਇੱਕ ਸਕੂਲ ਦੀ, ਜਿਸ ਤਰ੍ਹਾਂ ਫੋਰ ਐਗਜ਼ਾਮਪਲ ਹੈ, ਇੱਕ ਸਕੂਲ ਤੋਂ ਦੋ ਤੋਂ ਵੱਧ ਰਚਨਾਵਾਂ ਨਹੀਂ ਅਸੀਂ ਲੈਂਦੇ ਕਿ ਅਸੀਂ ਵੱਧ ਤੋਂ ਵੱਧ ਹੋਰ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਜਿਸ ਕਾਰਨ ਜਿਹੜਾ ਇਹਦਾ ਇੱਕ ਇੱਕ ਬਹੁਤ ਹੀ ਵਧੀਆ ਜਿਹੜਾ ਚੱਲ ਰਿਹਾ ਆ ਉਹ ਇਹ ਹੈਗਾ ਜਿਹੜਾ ਸਾਡੀ ਆਨਲਾਈਨ ਟ੍ਰੇਨਿੰਗ ਹੈ। ਹੁਣ ਹਰ ਜ਼ਿਲ੍ਹੇ ਦੇ ਵਿੱਚ ਸਾਡਾ ਇੱਕ ਟ੍ਰੇਨਿੰਗ ਕਰਨ ਵਾਲੀ ਟੀਮ ਹੈ ਜਿਹੜੀ ਬੱਚਿਆਂ ਨੂੰ ਹਫ਼ਤਾ ਵਾਈ ਆਨਲਾਈਨ ਕਲਾਸਿਸ ਲਾਉਂਦੀ ਹੈ। ਉਹ ਉਹ ਇੰਨੀ ਕੁ ਵਧੀਆ ਚੱਲ ਰਹੀ ਹੈ ਕਿ ਉਹ ਜਿਹੜੇ ਉਹ ਸਾਡੇ ਟ੍ਰੇਨਰ ਨੇ ਉਹ ਪ੍ਰੋਫੈਸ਼ਨਲੀ ਹੀ ਕਹਿ ਲਓ, ਉਹ ਵੈਲ ਨੌਲੇਜਬਲ ਸਾਹਿਤਕਾਰ ਲੇਖਕ ਨੇ, ਜਾਂ ਉਹ ਇਹਨਾਂ ਦੀ ਪੜ੍ਹਾਈ ਇੰਨੀ ਕੁ ਉੱਚੀ ਹੈ ਕਿ ਉਹ ਗੱਲਾਂ ਨੂੰ ਸਮਝਦੇ ਨੇ, ਉਹ ਸਮਝਾ ਸਕਦੇ ਨੇ ਬੱਚੇ ਨੂੰ ਕੋਈ ਪੰਜਾਬੀ ਦੇ ਵਿੱਚ ਕਵਿਤਾ, ਗਜ਼ਲ, ਮਿੰਨੀ ਕਹਾਣੀ ਕਿੱਦਾਂ ਲਿਖੀ ਜਾ ਸਕਦੀ ਆ, ਨੁਕਤੇ ਜਿਹਨੂੰ ਕਹਿੰਦੇ ਆਪਾਂ ਕਹਿੰਦੇ ਆ।
ਹੂੰ
ਉਹ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਡਾ ਪਹਿਲਾ ਗੋਲ ਸੀਗਾ ਵੀ ਅਸੀਂ ਪੰਜ ਸਾਲਾਂ ਦੇ ਵਿੱਚ ਸੌ ਵੋਲੀਅਮ ਦੇ ਵਿੱਚ ਕਿਤਾਬ ਛਾਪਣੀ ਹੈ, ਉਹਨੂੰ ਤੇ ਅਸੀਂ ਮੇਰਾ ਖਿਆਲ ਮੋਹਲੇ ਸਾਲ ਹੀ ਅਚੀਵ ਕਰ ਲਾਂਗੇ। ਹਾਲੇ ਤਿੰਨ ਸਾਲ ਉਹ ਤੋਂ ਬਾਅਦ ਹੋਰ ਪਏ ਹੋਣਗੇ।
ਹੂੰ
ਤੋ ਹੁਣ ਤੇ ਸਾਡਾ ਜਿਹੜਾ ਵੈਸੇ ਗੋਲ ਹੈਗਾ, ਅਸੀਂ ਤੇ ਕਹਿੰਦੇ ਸ਼ਾਇਦ ਤਿੰਨ ਸੌ ਤੋਂ ਵੀ ਵੱਧ ਵੋਲੀਅਮ ਦੇ ਵਿੱਚ ਇਹ ਕਿਤਾਬ ਛਪ ਜਾਏਗੀ ਹੁਣ।
ਤੇ ਇਹ ਬੱਚੇ ਤੱਕ ਫਿਰ ਪਹੁੰਚਦੀ ਹੈ? ਜੇ ਮੰਨ ਲਓ ਤੁਸੀਂ ਚੌਦਾਂ ਸੌ ਸਕੂਲ ਜਾਂ ਇੱਕ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਪੈਂਤੀ ਸਕੂਲਾਂ ਦੇ ਨਿਆਣੇ ਹੁੰਦੇ ਆ, ਉਹਨਾਂ ਸਕੂਲਾਂ ਦੇ ਵਿੱਚ ਫਿਰ ਇਹ ਕਿਤਾਬ ਕਿੱਦਾਂ ਪਹੁੰਚਾਉਂਦੇ?
ਹਾਂਜੀ।
ਉਹ ਬੱਚੇ ਕੋਈ ਪੈਸੇ ਦਿੰਦੇ ਆ, ਉਹਨਾਂ ਦੇ ਸਕੂਲ ਵਾਲੇ ਮਾਪੇ, ਜਾਂ ਛਪਣ ਦੇ ਲਈ ਜਾਂ ਬਾਅਦ ਦੇ ਵਿੱਚ ਪਹੁੰਚਾਉਣ ਦੇ ਲਈ ਇਹਦਾ ਕੀ ਹਿਸਾਬ ਹੁੰਦਾ ਜੀ?
ਜਿਸ ਕਾਰਨ ਜਿਹੜੀ ਪੈਸੇ ਵਾਲੀ ਗੱਲ ਆ, ਤੁਸੀਂ ਵੀ ਮੇਰੇ ਨਾਲ ਬੜੇ ਸਾਲਾਂ ਦੇ ਜੁੜੇ ਆ, ਮੈਂ ਜਾਂ ਤੇ ਕੋਈ ਕੰਮ ਕਰਦਾ ਨਹੀਂਗਾ ਤੇ ਜੇ ਕਰਦਾ ਤਾਂ ਉਹ 'ਚ ਪੈਸਾ ਕਦੀ ਵੀ ਨਹੀਂ ਇਨਵੋਲਵ ਹੁੰਦਾ।
ਜੀ ਜੀ
ਇਹਦੇ ਵਿੱਚ ਕਦੀ ਕਿਸੇ ਤੋਂ ਕਵਿਤਾ ਛਾਪਣ ਲਈ ਕੋਈ ਨਵਾਂ ਪੈਸਾ ਨਹੀਂ ਲਿਆ ਜਾਂਦਾ।
ਜੀ।
ਇਹਦੇ ਨਾਲ ਕੈਲੰਡਰ ਜੀ, ਨਵੇਂ ਸਾਲ ਦੇ ਕੈਲੰਡਰ, ਨਵੀਆਂ ਕਲਮਾਂ, ਨਵੀਂ ਉਡਾਨ ਦੇ ਜਾਂ ਵੱਖਰੀਆਂ ਵੱਖਰੀਆਂ ਟੀਮਾਂ। ਹੁਣ ਸਾਡੇ ਕੋਲ ਕੁਝ ਚੈਨਲ ਨੇ ਜਿਹੜੇ ਸਾਨੂੰ ਪੰਜਾਬ ਦੇ ਵਿੱਚ ਜਿਹੜੇ ਉਹ ਸਾਨੂੰ ਰੈਗੂਲਰ ਟਾਈਮ ਦਿੰਦੇ ਨੇ, ਸਾਡੇ ਬੱਚੇ ਉੱਥੇ ਸਟੂਡੀਓ ਜਾ ਕੇ ਰਿਕਾਰਡ ਕਰਦੇ ਨੇ।
ਜੀ
ਹੁਣ ਮਾਂ ਬੋਲੀ ਆ ਰਹੀ ਆ ਦਿਵਸ ਜਿਹੜਾ ਆ ਇੱਕੀ ਤਰੀਕ ਨੂੰ, ਉਹਦੇ ਉੱਤੇ ਵੀ ਸਾਡੇ ਬੱਚੇ ਨੇ ਹੁਣ ਸੋਲਾਂ ਬੱਚਿਆਂ ਨੇ ਰਿਕਾਰਡਿੰਗ ਕਰਾਈ ਆ।
ਜੀ ਜੀ ਜੀ
ਆ ਕਿ ਬੜਾ ਮਾਣ ਮਹਿਸੂਸ ਹੁੰਦਾ ਹੈਗਾ। ਤੇ ਜਿਹੜੀ ਇਹ ਕਿਤਾਬ ਦੀ ਗੱਲ ਆ, ਇਸ ਵੇਲੇ ਪੰਜਾਬ ਦੇ ਵਿੱਚ ਸੌ ਲਾਇਬ੍ਰੇਰੀ ਦੇ ਵਿੱਚ, ਹਰੇਕ ਲਾਇਬ੍ਰੇਰੀ ਦੇ ਵਿੱਚ ਇਕਤਾਲੀ ਵੋਲੀਅਮ ਅਸੀਂ ਪਹੁੰਚਦੀਆਂ ਕਰਤੀਆਂ ਜਿੰਨੀਆਂ ਹੁਣ ਤਾਈਂ ਛਪੀਆਂ ਆ ਸੌ ਲਾਇਬ੍ਰੇਰੀ ਦੇ ਵਿੱਚ।
ਵਾਹ।
ਫਿਰ ਜਿਹੜੇ ਸਕੂਲ, ਜਿੰਨੇ ਵੀ ਸਕੂਲ ਇਨਵੋਲਵ ਹੁੰਦੇ ਨੇ, ਉਹਨਾਂ ਸਕੂਲਾਂ ਨੂੰ ਅਸੀਂ ਵੀਹ ਵੀਹ ਕਿਤਾਬਾਂ ਇਕੱਲੇ ਇਕੱਲੇ ਸਕੂਲ ਨੂੰ, ਜੇ ਇੱਕ ਬੱਚੇ ਨੇ ਜਾਂ ਦੋ ਬੱਚੇ ਇੱਕ ਸਕੂਲ ਦੇ ਨੇ, ਉਹਦੀਆਂ ਵੀਹ ਕਿਤਾਬਾਂ ਜਿਹੜੀਆਂ ਉਹ ਸਕੂਲ ਨੂੰ ਅਸੀਂ ਪਹੁੰਚਦੀਆਂ ਕਰ ਦਿੰਦੇ, ਉਹ ਸਕੂਲ ਦੀ ਲਾਇਬ੍ਰੇਰੀ 'ਚ ਰੱਖ ਦਿੰਦੇ।
ਹੂੰ ਹੂੰ
ਸੋ ਸੋ ਇਹਨਾਂ ਨੂੰ ਫਿਰ ਜਿਹੜੀ ਇਹ ਬੁੱਕ ਹੈਗੀ ਆ, ਇਹਦੀ ਸੌਫਟ ਕਾਪੀ ਇਸ ਕਿਤਾਬ ਦੀ, ਮੰਨ ਲਓ ਜਿਹੜੀ ਵੋਲੀਅਮ ਇਕਤਾਲੀ ਆ, ਉਹ ਰਾਜਸਥਾਨ ਤੋਂ ਛਪੀ ਆ, ਉਹਦੀ ਸੌਫਟ ਕਾਪੀ ਜਿਹੜੀ ਆ ਅਸੀਂ ਉਹਨੂੰ soft I mean social media ਦੇ ਥਰੂ ਵੱਧ ਤੋਂ ਵੱਧ ਸਰੋਤਿਆਂ ਤਾਈਂ, ਪੜ੍ਹਨ ਵਾਲਿਆਂ ਤਾਈਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਹੂੰ
ਫਿਰ ਅਸੀਂ ਹੁਣੇ ਹਾਲੇ ਦੋ ਵੀਕਸ ਤੋਂ ਇੱਕ ਨਵਾਂ ਡਿਪਾਰਟਮੈਂਟ ਵੀ ਖੋਲ੍ਹਿਆ ਵੀ ਉਹ ਲੋਕ ਸਾਨੂੰ ਇਹਦੀ ਇਨਪੁਟ ਦੇਣ ਵੀ ਇਹਦੇ ਇਹਦੇ ਵਿੱਚ ਸੁਧਾਰ ਹੋਰ ਕੀ ਹੋਇਆ ਜਾ ਸਕਦਾ ਜਾਂ ਬੱਚਿਆਂ ਨੇ ਕਿੱਦਾਂ ਲਿਖਿਆ, ਉਹਦੇ ਬਾਰੇ ਉਹ ਸਾਨੂੰ ਦੱਸਣ।
ਅੱਛਾ ਜੀ।
ਉਹ ਜਿਹੜੇ ਸਾਡੇ ਸਮਾਜ ਦੇ ਵਿੱਚ ਵਧੀਆ ਵੱਡੀਆਂ ਹਸਤੀਆਂ ਨੇ, ਉਹਨਾਂ ਨੂੰ ਵੀ ਕਿਤਾਬਾਂ ਦੇ ਕੇ ਉਹਨਾਂ ਤੋਂ ਵੀ ਬਾਅਦ ਦੇ ਵਿੱਚ ਵਾਈਟ ਲੈ ਕੇ ਪੁੱਛਿਆ ਜਾਂਦਾ ਹੈਗਾ ਵੀ ਪੂਰਾ ਪੂਰਾ ਦੱਸੋ ਇਹਦੇ ਵਿੱਚ ਹੋਰ ਚੀਜ਼ ਦੀ ਕੀ ਲੋੜ ਹੈ। ਕੋਈ ਇਹ ਇੱਕ ਇੱਦਾਂ ਦਾ ਪ੍ਰੋਜੈਕਟ ਹੈਗਾ ਆ ਜਿਹੜਾ ਐਂਡਲੈਸ ਆ ਤੇ ਮੈਂ ਇਹਨੂੰ ਬੜਾ ਮਾਣ ਮਹਿਸੂਸ ਕਰਦਾ ਕਿ ਇਹਨੂੰ ਮੈਂ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਬੜਾ ਇਹਨੂੰ ਭਰਵਾਂ ਹੁਲਾਰਾ ਮਿਲਿਆ।
ਉਹ ਬੱਚੇ ਤੁਹਾਡੇ ਨਾਲ ਕੰਟੈਕਟ ਕਰ ਲੈਂਦੇ ਨੇ ਜਾਂ ਇੱਕ ਜ਼ਿਲ੍ਹਾ ਆ, ਜ਼ਿਲ੍ਹੇ ਦੇ ਟੀਚਰ ਨੇ, ਟੀਚਰਾਂ ਦੇ ਫਿਰ ਬਾਕੀ ਜ਼ਿਲ੍ਹੇ ਨੇ, ਜਾਂ ਤੁਹਾਡੇ ਤੱਕ ਪਹੁੰਚਣਾ ਜਾਂ ਇੱਕ ਦੂਜੇ ਦੇ ਨਾਲ, ਉਹ ਕਿੱਦਾਂ ਕਰਦੇ ਹੋ ਜੀ ਫਿਰ ਮੈਨੇਜ?
ਉਹਦੀ ਵੈਸੇ ਬਿਊਟੀ ਇਹ ਹੋਈ ਨਾ, ਇਹ ਉਹਦੇ ਸਬੱਬੀ ਗਿਆ ਤੇ ਅਸੀਂ ਸਰਕਾਰੀ ਸਕੂਲ ਚੁਣੇ ਸੀ ਤੇ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਜਿਹੜੇ ਕਿ ਤਕਰੀਬਨ ਇੱਕ ਸੌ ਪੰਜਾਹ ਮੈਂਬਰ ਨੇ, ਮੁੱਢਲੇ ਮੈਂਬਰ, ਹੁਣ ਤੇ ਮੈਂਬਰ ਵੱਧ ਗਏ ਬਹੁਤ, ਉਹ ਸਾਰੇ ਦੇ ਸਾਰੇ ਸਰਕਾਰੀ ਸਕੂਲ ਦੇ ਅਧਿਆਪਕ ਨੇ ਔਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲਾਇਬ੍ਰੇਰੀਅਨ ਨੇ।
ਅੱਛਾ ਜੀ। ਜੀ ਜੀ ਵਾਹ।
ਆ ਸੋ ਉਹ ਜਿਹੜਾ ਸੁਮੇਲ ਉਹ ਹੋਇਆ ਜਿਹੜੇ, ਤੇ ਹੁਣ ਇਹਨਾਂ ਜਿਹੜੇ ਅਧਿਆਪਕ ਨੇ, ਇਹਨਾਂ ਦੇ ਆਪਣੇ ਗਰੁੱਪ ਬੜੇ ਨੇ ਵਿਦਇਨ ਸਕੂਲ ਗਰੁੱਪ, ਫਿਰ ਫਿਰ ਇਹਨਾਂ ਦੇ ਜ਼ੋਨ ਆ, ਡਿਸਟ੍ਰਿਕਟਸ ਆ ਇਹਨਾਂ ਦੇ।
ਹਾਂ ਜੀ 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 ਬਾਹਰ ਦੇ ਨਾਲ। ਹੂੰ
ਉਹ ਇਹ ਸਾਰੀ ਚੀਜ਼ ਇਹਦਾ ਜਿਹੜਾ ਅਸਲ 'ਚ ਇਹ ਸਾਰੀ ਦੇ ਪਿੱਛੇ ਜਿਹੜਾ ਅਸਲੀ ਧੁਰਾ ਆ, ਉਹ ਅਧਿਆਪਕ ਨੇ ਸਰਕਾਰੀ ਸਕੂਲ ਦੇ।
ਮਤਲਬ ਉਹਨਾਂ ਦੇ ਕਰਕੇ ਇਹ ਪ੍ਰੋਜੈਕਟ ਐਸੇ ਇੰਨੀਆਂ ਬੁਲੰਦੀਆਂ ਤੇ ਪਹੁੰਚ ਗਿਆ।
ਹੂੰ
ਔਰ ਚੰਗੀ ਗੱਲ ਇਹ ਆ ਕਿ ਇਹਦੇ ਵਿੱਚ ਮੈਜੋਰਟੀ ਸਾਡੇ ਕੋਲ ਯੂਥ ਅਧਿਆਪਕ ਨੇ, ਔਰ ਉਹ ਕੁਦਰਤ ਵੱਲੋਂ ਉਹਨਾਂ ਨੇ ਆਪਣੇ ਆਪ ਨੂੰ ਰਜਿਸਟਰ ਹੀ ਪਹਿਲਾਂ ਇਹ ਕਰਾਇਆ। ਉਹ ਆਪ ਖੁਦ ਵੀ ਸਾਹਿਤ ਨਾਲ ਪਿਆਰ ਕਰਦੇ ਨੇ, ਕੁਛ ਨਾ ਕੁਛ ਲਿਖਦੇ ਨੇ ਔਰ ਯੰਗ ਨੇ।
ਹੂੰ
ਤੇ ਇਸ ਕਰਕੇ ਇਸ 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 ਪ੍ਰੋਜੈਕਟ ਤੋਂ ਮੈਨੂੰ ਵੱਡੀਆਂ ਕਾਫੀ ਵੱਡੀਆਂ ਆਸਾਂ ਨੇ ਕਿ ਜਦ ਪੰਜ ਸਾਲ ਹੋਏਗਾ ਤਾਂ ਸਾਡੀ ਜ਼ਿੰਮੇਵਾਰੀ ਇਹ ਬਣਦੀ ਕਿ ਪੰਜ ਸਾਲ ਦੀ ਇਹ ਸਾਰੀ ਦੌੜ ਭੱਜ ਤੋਂ ਬਾਅਦ ਅਸੀਂ ਕੀ ਖੱਟਿਆ ਤੇ ਅਸੀਂ ਕੀ ਲੋਕਾਂ ਨੂੰ ਪੇਸ਼ ਕਰਾਂਗੇ। ਅਸੀਂ ਇੱਥੇ ਕੰਮ ਕਰਦੇ ਹਾਂ।
ਹੂੰ
ਹਾਂ, ਇੱਕ ਵੱਡਾ ਪੋਰਟਫੋਲੀਓ, ਇੱਕ ਵੱਡੀ ਲਿਸਟ ਜਿਹਦੇ ਵਿੱਚ ਬੱਚੇ ਗਾਉਣ ਵਾਲੇ ਵੱਡੇ ਬੱਚੇ ਆ ਗਏ ਨੇ, ਗਾਣੇ ਲਿਖਣ ਵਾਲੇ ਬੜੇ ਬੱਚੇ ਨੇ। ਇਸ ਵੇਲੇ ਦਸ ਬੱਚੇ ਇਸ ਵੇਲੇ ਸਾਡੇ ਪ੍ਰੋਫੈਸ਼ਨਲ ਟ੍ਰੇਨਿੰਗ ਤੇ ਨੇ, ਜਿਨ੍ਹਾਂ ਨੂੰ ਅਸੀਂ ਇੱਦਾਂ ਹੀ ਸਕੂਲ ਦੀਆਂ ਸਟੇਜਾਂ ਤੋਂ ਹੀ ਚੁਣਿਆ ਗਿਆ।
ਹੂੰ ਅੱਛਾ ਜੀ।
ਸਾਨੂੰ ਲੱਗਾ ਵੀ ਇਹ ਬੱਚੇ ਵਧੀਆ ਗਾ ਸਕਦੇ ਨੇ, ਉਹਨਾਂ ਨੂੰ ਅਸੀਂ ਹੁਣ ਸਪੈਸ਼ਲੀ ਸਪੈਸ਼ਲ ਟ੍ਰੇਨਿੰਗ ਦਵਾ ਰਹੇ ਹਾਂ ਗਾਉਣ ਵਾਲਿਆਂ ਕੋਲੋਂ, ਮਿਊਜ਼ਿਕ ਸਿਖਾਉਣ ਵਾਲਿਆਂ ਕੋਲੋਂ, ਕਿਉਂ ਹਰ ਚੀਜ਼ ਸਾਨੂੰ ਮਾਂ ਬੋਲੀ ਲਈ ਚਾਹੀਦੀ। ਜਿੱਥੇ ਲਿਖਤਾਂ ਚਾਹੀਦੀਆਂ ਨੇ, ਸਾਨੂੰ ਗਾਉਣ ਵਾਲੇ ਵੀ ਚਾਹੀਦੇ ਨੇ।
ਹੂੰ
ਪੰਜਾਬੀ ਮਿਊਜ਼ਿਕ ਨੂੰ ਵੀ ਸਾਂਭ ਸਾਂਭਣ ਵਾਲੇ ਲੋਕ ਸਾਨੂੰ ਚਾਹੀਦੇ ਨੇ। ਸੋ ਇੱਕ ਇਹ ਸਾਂਝੀ ਜਿਹੀ ਕੋਸ਼ਿਸ਼ ਹੈ।
ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਮਿਹਰਬਾਨੀ, ਔਰ ਅਸੀਂ ਆਸ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਕਿ ਜਿਹੜਾ ਤੁਸੀਂ ਪ੍ਰੋਜੈਕਟ ਸ਼ੁਰੂ ਕੀਤਾ ਇਹਦੇ ਸਾਰਥਕ ਨਤੀਜੇ ਸਾਡੇ ਸਾਹਮਣੇ ਆ ਵੀ ਰਹੇ ਆ ਤੇ ਆਉਣ ਵਾਲੇ ਸਮੇਂ ਵਿੱਚ ਆਉਣਗੇ ਵੀ। ਆਖਰ ਦੇ ਵਿੱਚ ਸਾਡੇ ਸਰੋਤਿਆਂ ਲਈ ਕੋਈ ਸੁਨੇਹਾ ਜੀ?
ਹਾਂ ਬਿਲਕੁਲ ਜੀ, ਮੈਂ ਇੱਕ ਵਾਰੀ ਫੇਰ ਦੁਬਾਰਾ ਮਾਂ-ਬਾਪ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਜਦੋਂ ਘਰ ਵਿੱਚ ਬੈਠੇ ਹੋ, ਪਲੀਜ਼ ਬੱਚੇ ਨੂੰ ਆਪਣੀ ਬਗਲ 'ਚ ਬਹਾ ਲਓ, ਉਹਨੂੰ ਜਿੱਥੇ ਊੜਾ ਆੜਾ ਪਹਿਲਾਂ ਲਿਖਣਾ ਸਿਖਾ ਲਓ, ਤੇ ਜਿਹੜੇ ਥੋੜ੍ਹੇ ਕੁ ਵੱਡੇ ਹੋ ਜਾਂਦੇ ਨੇ ਬੱਚੇ, ਉਹਨਾਂ ਨੂੰ ਛੋਟੀ ਕਵਿਤਾ, ਛੋਟੀ ਗਜ਼ਲ, ਇੱਕ ਪੈਰਾ, ਦੋ ਪੈਰਾ ਲਿਖਣਾ ਜ਼ਰੂਰ ਸਿਖਾਓ, ਤੇ ਜਦੋਂ ਲਿਖ ਲੈਂਦੇ ਨੇ ਉਹ ਸਾਡੇ ਤਾਈਂ ਪਹੁੰਚਦੀ ਕਰੋ, ਤਾਂ ਕਿ ਅਸੀਂ ਉਹਨੂੰ ਕਿਤਾਬ ਦੇ ਵਿੱਚ ਯੋਗਦਾਨ ਦੇ ਸਥਾਨ ਦੇ ਸਕੀਏ।
ਜੀ।
ਤੇ ਮੇਰੀ ਪੁਰਜ਼ੋਰ ਬੇਨਤੀ ਆ ਕਿ ਦੂਸਰੀ ਇੱਕ ਬੇਨਤੀ ਇਹ ਆ ਕਿ ਪਲੀਜ਼ ਘਰ ਦੇ ਵਿੱਚ ਆਪਣੇ ਬੱਚਿਆਂ ਨਾਲ ਪੰਜਾਬੀ ਬੋਲੋ। ਬੱਚਾ ਜਿਹੜੇ ਮਰਜ਼ੀ ਸਕੂਲੇ ਪੜ੍ਹਾਓ, ਜਿੰਨੀਆਂ ਮਰਜ਼ੀ ਜ਼ਬਾਨਾਂ ਸਿਖਾਓ, ਫਰੈਂਚ ਸਿਖਾਓ, ਡੱਚ ਸਿਖਾਓ, ਇੰਗਲਿਸ਼ ਸਿਖਾਓ, ਪਰ ਨਾਲ ਦੀ ਨਾਲ ਮਾਂ ਬੋਲੀ ਦਾ ਸਿੱਖਣਾ ਵੀ ਬਹੁਤ ਜ਼ਰੂਰੀ ਹੈ। ਤੇ ਇੱਕ ਵਾਰ ਫਿਰ ਮੈਂ channel punjabi ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਇਸ ਪ੍ਰੋਜੈਕਟ ਦੇ ਵਿੱਚ ਮੁੱਢ ਤੋਂ ਲੈ ਕੇ ਹੁਣ ਵੀ ਤੇ ਆਉਣ ਵਾਲੇ ਟਾਈਮ ਲਈ ਵੀ ਅਸੀਂ ਵੱਡੀ ਆਸ ਰੱਖਦੇ ਹਾਂ ਕਿ ਸਾਨੂੰ ਇੱਦਾਂ ਹੀ ਸਹਿਯੋਗ ਦਿੰਦੇ ਰਹਿਣਗੇ। Thank you very much. God bless everybody.